ਮਾਲਟਾ ਆ ਗਿਆ ਜੀ। ਅੱਜ ਬਾਈ ਇਹ ਤੇ ਸਪਰੇਅ ਕਰ ਰਹੇ ਆ, ਕਿਉਂਕਿ ਜਿਹੜਾ ਇਹਦਾ ਨਵਾਂ ਫਟਾਰਾ ਆਹ ਟੂਸੇ ਨੂੰ ਸੁੰਡੀ ਕਿਹੜੀ ਆ, ਉਹ ਆਹ। ਇਹਨੂੰ ਮਾੜਾ ਜਿਹਾ ਹੱਥ ਲਾਓ ਬਈ, ਅੱਗੋਂ ਸਿੰਗ ਜੇ ਵੀ ਖੜੇ ਕਰਦੀ ਇਹ। ਕਈਆਂ ਭਰਾਵਾਂ ਦੇ ਫੋਨ ਆਏ ਬਾਈ, ਐਂ ਕਾਹਤੋਂ ਡਿੱਗ ਪਿਆ ਇਹ? ਜਿਹੜਾ ਦੋ ਤਿੰਨ ਦਿਨ ਬਾਈ ਜੀ ਵਿੱਚ ਟੈਂਪਰੇਚਰ ਬਾਹਲਾ ਹਾਈ ਹੋ ਗਿਆ ਸੀ ਚਾਲੀ ਡਿਗਰੀ, ਤੇ ਮੁੜ ਕੇ ਯਕਦਮ ਬਾਰਿਸ਼ ਆਈ ਆ, ਹਨੇਰੀਆਂ ਆਈਆਂ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਬਾਈ ਜੀ ਆਪਾਂ ਆਪਦੇ ਬਾਗ ਦੇ ਵਿੱਚ ਜਿਹੜਾ ਆਪਣਾ ਜਾਫਾ ਵੈਰਾਈਟੀ ਲੱਗੀ ਵੀ ਆ ਜੀ, ਤੇ ਆ ਤੁਹਾਨੂੰ ਮਾਲਟਾ ਦਿਖਾ ਦਈਏ ਜੀ ਪਹਿਲਾਂ ਤਾਂ। ਇਹ ਇਸ ਕੰਡੀਸ਼ਨ ਦੇ ਵਿੱਚ ਜਿਹੜਾ ਆਪਣਾ ਆਹ ਮਾਲਟਾ ਆ ਗਿਆ ਜੀ। ਅੱਜ ਬਾਈ ਇਹ ਤੇ ਸਪਰੇਅ ਕਰ ਰਹੇ ਆ, ਕਿਉਂਕਿ ਜਿਹੜਾ ਇਹਦਾ ਨਵਾਂ ਫਟਾਰਾ ਉਹਨੂੰ ਬਾਈ ਆਹ ਦੇਖੋ ਵੀ ਇਸ ਤਰ੍ਹਾਂ ਜਿਹੜੀ ਸੁੰਡੀ ਅੱਗੋਂ ਖਾ ਰਹੀ ਆ ਆਹ ਟੂਸੇ ਨੂੰ। ਸੁੰਡੀ ਕਿਹੜੀ ਆ, ਉਹ ਆਹ। ਇਹਨੂੰ ਮਾੜਾ ਜਿਹਾ ਹੱਥ ਲਾਓ ਬਈ, ਅੱਗੋਂ ਸਿੰਗ ਜੇ ਵੀ ਖੜੇ ਕਰਦੀ ਇਹ, ਡਰਾਉਂਦੀ ਆ। ਇਹਦੇ ਤੇ ਬਾਈ ਅੱਜ ਆਪਾਂ ਸਪਰੇਅ ਲਾ ਰਹੇ ਆ ਬਾਇਰ ਕੰਪਨੀ ਦੀ ਸੋਲੋਮੋਨ। ਇਸ ਤਰ੍ਹਾਂ ਬਾਈ ਜੀ ਆ ਵੇਖੋ ਸਾਰਾ ਅੱਗੋਂ ਟੂਸਾ ਆ ਬੈਠੀ ਆ ਬੈਠੀ ਬਾਈ ਜੀ ਇਹ। ਤੇ ਇਹਦੇ ਤੇ ਬਾਈ ਸਪਰੇਅ ਅੱਜ ਲਾ ਰਹੇ ਆ ਸੋਲੋਮੋਨ ਦੀ, ਬਾਇਰ ਕੰਪਨੀ ਦੀ, ਜਿਹੜੀ ਨਾਲ ਦੀ ਨਾਲ ਇਹਨੂੰ ਝਾੜ ਕੇ ਸਿੱਟ ਦੂਗੀ। ਤੇ ਕੁਛ ਕੁ ਬਾਈ ਜਿਹੜਾ ਇਸ ਤਰ੍ਹਾਂ ਫਰੂਟ ਡਿੱਗਿਆ, ਮੈਨੂੰ ਕਈਆਂ ਭਰਾਵਾਂ ਦੇ ਫੋਨ ਆਏ ਬਾਈ ਐਂ ਕਾਹਤੋਂ ਡਿੱਗ ਪਿਆ ਇਹ? ਜਿਹੜਾ ਦੋ ਤਿੰਨ ਦਿਨ ਬਾਈ ਜੀ ਵਿੱਚ ਟੈਂਪਰੇਚਰ ਬਾਹਲਾ ਹਾਈ ਹੋ ਗਿਆ ਸੀ ਚਾਲੀ ਡਿਗਰੀ, ਤੇ ਮੁੜ ਕੇ ਯਕਦਮ ਬਾਰਿਸ਼ ਆਈ ਆ, ਹਨੇਰੀਆਂ ਆਈਆਂ ਤੇ ਮੌਸਮ ਠੰਡਾ ਹੋਇਆ। ਇਹ ਉਹੀ ਕਾਰਨ ਬਣਦਾ ਜੀ, ਗਰਮ ਸਰਦ ਵਾਲਾ ਕੰਮ ਹੋ ਜਾਂਦਾ। ਜਦੋਂ ਗਰਮ ਸਰਦ ਹੋ ਜਾਂਦਾ, ਸਮਝ ਲਓ ਬੂਟਾ ਯਕਦਮ ਟੈਂਪਰੇਚਰ ਤੋਂ ਠੰਡਾ ਹੁੰਦਾ, ਤਾਂ ਆਪਣਾ ਜਿਹੜਾ ਇਹ ਫਰੂਟ ਆ ਇਹ ਵੀ ਕਾਰਨ ਬਣਦਾ ਡਿੱਗਣ ਦਾ। ਤੇ ਬਾਕੀ ਜਿੰਨਾ ਕੁ ਬੂਟੇ ਨੂੰ ਬਾਈ ਜੀ ਆਪਦਾ ਤਾਕਤ ਦੇ ਹਿਸਾਬ ਨਾਲ ਬੂਟੇ ਨੇ ਆਪਦਾ ਉੱਤੇ ਫਰੂਟ ਰੱਖਣਾ ਹੁੰਦਾ, ਵਾਧੂ ਜਿਹੜਾ ਫਰੂਟ ਹੁੰਦਾ ਉਹ ਵੀ ਡਿੱਗਦਾ। ਕੋਈ ਹੋਰ ਪ੍ਰੋਬਲਮਾਂ ਵੀ ਹੋ ਸਕਦੀਆਂ, ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਵੀ ਇਹ ਮੈਸੇਜ ਪਾਵਾਂਗੇ, ਫੋਟੋਆਂ ਭੇਜਾਂਗੇ ਉਹਨਾਂ ਕੋਲੇ ਵੀ ਆਹ ਆਹ ਚੀਜ਼ ਬਣ ਕੇ ਜਿਹੜਾ ਫਰੂਟ ਡਿੱਗਦਾ, ਇਹਨੂੰ ਰੋਕਿਆ ਜਾਵੇ, ਕਿਉਂਕਿ ਪਹਿਲਾਂ ਹੀ ਫਰੂਟ ਬਹੁਤ ਘੱਟ ਸੀਗਾ ਬਾਗ ਨੂੰ, ਤੇ ਜਿਹੜਾ ਫਰੂਟ ਆਇਆ ਉਹਦੇ ਵਿੱਚੋਂ ਕੁਛ ਕੁ ਫਰੂਟ ਜਿਹੜਾ ਇਸ ਤਰ੍ਹਾਂ ਆਹ ਚੀਜ਼ ਬਣ ਕੇ ਜਿਹੜਾ ਨਿੰਬੂ ਬਣ ਕੇ ਡਿੱਗ ਪਿਆ ਇਹ। ਅਗਲੇ ਸਾਲ ਤੋਂ ਇਹਨੂੰ ਇਹਦਾ ਵੀ ਕੋਸ਼ਿਸ਼ ਕਰਾਂਗੇ ਰੋਕਣ ਦੀ। ਤਕਰੀਬਨ ਜਿੰਨਾ ਕੁ ਫਰੂਟ ਹੈਗਾ ਇੰਨਾ ਵੀ ਖੜਾ ਰਿਹਾ ਤਾਂ ਬਹੁਤ ਆ ਜੀ। ਤੇ ਬਾਕੀ ਇਹ ਸੁੰਡੀ ਦਾ ਹੱਲ ਬਾਈ ਜੀ ਸੋਲੋਮੋਨ ਵੀ ਹੈਗਾ, ਤੁਸੀਂ ਆਪਣੀ ਫਰਾਟੇ ਲੈਮਡਾ ਉਹ ਵੀ ਪਾ ਸਕਦੇ ਹੋ। ਜ਼ਿਆਦਾ ਡੋਜ਼ ਨਹੀਂ ਪਾਉਣੀ, ਡੋਜ਼ ਸਿਰਫ ਪਾਉਣੀ ਹੈ ਇੱਕ ਲੀਟਰ ਦੇ ਵਿੱਚ ਅੱਧਾ ਐਮ ਐਲ। ਕੋਈ ਵੀ ਦਵਾਈ ਛਿੜਕਣੀ ਆ, ਅੱਧਾ ਐਮ ਐਲ ਤੋਂ ਵੱਧ, ਪੌਣਾ ਐਮ ਐਲ ਤੋਂ ਵੱਧ ਡੋਜ਼ ਨਹੀਂ ਦੇਣੀ। ਤੇ ਤਕਰੀਬਨ ਬਾਗ ਦਾ ਰੰਗ ਤਾਂ ਬਹੁਤ ਕਾਲਾ ਹੈ, ਪੱਤਾ ਵੀ ਬਹੁਤ ਚੌੜਾ ਹੈ, ਕੋਈ ਆਪਣਾ ਪੱਤਾ ਜਿਹੜਾ ਹੈਗਾ ਇਕੱਠਾ ਨਹੀਂ ਹੋਇਆ, ਨਹੀਂ ਤਾਂ ਆਮ ਇਕੱਠੇ ਹੋ ਜਾਂਦੇ ਆ ਪੱਤੇ।
ਤੇ ਤਕਰੀਬਨ ਥੋੜਾ ਜਿਹਾ ਹਨੇਰੀਆਂ ਨੇ ਵੀ ਜਿਹੜਾ ਨੁਕਸਾਨ ਐਤਕੀ ਕੀਤਾ, ਆਲੂ ਬੁਖਾਰੇ ਦਾ ਵੀ ਕੀਤਾ ਤੇ ਇਹਦਾ ਮਾਲਟੇ ਦਾ ਤੇ ਕਿੰਨੂ ਦਾ ਵੀ ਕੀਤਾ ਬਈ। ਗਟੋਲੀ ਬਣ ਬਣ ਕੇ ਮਾਲ ਬਹੁਤ ਜ਼ਿਆਦਾ ਐਤਕੀ ਡਿੱਗਿਆ। ਪਤਾ ਨਹੀਂ ਤਾਂ ਸਮਾਂ ਹੀ ਐਤਕੀ ਕੋਈ ਉਹੋ ਜਿਹਾ। ਦੋ ਹਜ਼ਾਰ ਜਿਹੜਾ ਪੱਚੀ ਆ, ਪੱਚੀ ਚ ਸਬਜ਼ੀਆਂ ਦਾ ਵੀ ਬੜਾ ਮੰਦਾ ਤੇ ਗਾਂਹ ਜਿਹੜੇ ਬਾਗਾਂ ਤੇ ਵੀ ਆ ਬਾਈ, ਉਹਨਾਂ ਦਾ ਵੀ ਨੁਕਸਾਨ ਆ। ਕੁਛ ਕੁ ਮੇਰੇ ਭਰਾ ਅਬੋਹਰ ਸਾਈਡ ਦੇ ਜਿਹੜੇ, ਉਹ ਵੀ ਕਹਿੰਦੇ ਆ ਵੀ ਕਿੰਨੂ ਨੂੰ ਐਤਕੀ ਜਿਹੜਾ ਫਰੂਟ ਬਹੁਤ ਘੱਟ ਆਇਆ। ਤਾਂ ਆਪਾਂ ਬਾਈ ਜੀ ਸੇਵਾ ਜਿਹੜੀ ਆ ਬਾਗ ਦੀ ਹਰ ਸਾਲ ਕਰਦੇ ਰਹਿੰਦੇ ਆ, ਰੂੜੀ ਵਗੈਰਾ ਇਹਨੂੰ ਪਾਉਂਦੇ ਰਹਿੰਦੇ ਆ ਲਗਾਤਾਰ, ਇਹ ਤੇ ਸਪਰੇਆਂ ਵੀ ਲੱਗਦੀਆਂ। ਜਿੰਨਾ ਕੁ ਫਰੂਟ ਲੱਗਾ ਉਹਦੇ ਤੇ ਇਦੋਂ ਬਾਅਦ ਜਿਹੜੀ ਸਪਰੇਅ ਆ ਤੇਰਾਂ ਜ਼ੀਰੋ ਪੰਤਾਲੀ ਵਿੱਚ ਬੋਰਨ ਜ਼ਰੂਰ ਪਾਵਾਂਗੇ, ਕਿਉਂਕਿ ਜਿਹੜਾ ਕੁ ਫਰੂਟ ਰਹਿ ਜਾਂਦਾ ਉਹਨੂੰ ਪਾਟਣ ਦੀ ਸ਼ਿਕਾਇਤ ਆ ਜਾਂਦੀ ਆ। ਜਿਵੇਂ ਘਰਾਂ 'ਚ ਆਪਣੇ ਆਮ ਹੀ ਨਿੰਬੂਆਂ ਦੇ ਬੂਟੇ ਆ ਜਾਂ ਹੋਰ ਆ, ਉਹ ਜਦੋਂ ਫਰੂਟ ਮੋਟਾ ਹੁੰਦਾ ਉਹਨੂੰ ਪਾਟ ਜਾਂਦਾ। ਉਹ ਬਾਈ ਜੀ ਬੋਰਨ ਦੀ ਘਾਟ ਹੁੰਦੀ ਆ ਤੇ ਬੋਰਨ ਦੇ ਵਿੱਚ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਾਂ ਉੱਨੀ ਉੱਨੀ ਪਾ ਕੇ ਸਪਰੇਅ ਕਰਾਂਗੇ, ਜਿਹੜਾ ਫਰੂਟ ਮੋਟਾ ਵੀ ਹੋਊਗਾ ਤੇ ਜੂਸ ਵੀ ਵਧੀਆ ਬਣੂਗਾ। ਬਾਕੀ ਅੱਜ ਪਾਣੀ ਫੇਰ ਇਹਨੂੰ ਦੇਣ ਲੱਗੇ ਆਪਾਂ, ਕੱਸੀ ਦਾ ਪਾਣੀ ਆ ਗਿਆ ਬਾਈ, ਨਹਿਰੀ ਪਾਣੀ ਅੱਜ ਛੱਡਾਂਗੇ ਇਹਦੇ 'ਚ ਨਹਿਰੀ ਪਾਣੀ। ਤੇ ਜਿਵੇਂ ਜਿਵੇਂ ਆਪਣਾ ਬਾਗ ਮੋਟਾ ਹੋਊਗਾ ਫਰੂਟ, ਉਵੇਂ ਉਵੇਂ ਤੁਹਾਨੂੰ ਬਾਈ ਵੀਡੀਓ ਆਪਾਂ ਪਾਉਂਦੇ ਰਵਾਂਗੇ ਤੇ ਬਾਗ ਬਾਰੇ ਹੋਰ ਵੀ ਭਰਾਵਾਂ ਤੋਂ ਜਾਣਕਾਰੀ ਲਵਾਂਗੇ ਵੀ ਜਿਹੜੇ ਪੁਰਾਣੇ ਆ ਜਿਹੜੇ ਬਾਗ ਲਾਉਂਦੇ ਆ, ਤੇ ਉਹਨਾਂ ਨਾਲ ਗੱਲ ਵੀ ਇਹ ਸਾਂਝੀ ਕਰਾਂਗੇ। ਬਣੇ ਰਹੋ ਜੇ ਸਾਰੇ ਭਰਾ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।